ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਨੌਂ ਸੱਤ ਅੱਠ ਨੌਂ ਅੱਠ ਚਾਰ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਜਿਹੜੀ ਤੁਹਾਨੂੰ ਗੱਡੀ ਦਿਖਾਉਣ ਜਾ ਰਹੇ ਹਾਂ, ਦੇਵੀਗੜ੍ਹ ਏਰੀਏ ਤੋਂ ਗੱਡੀ ਆਈ ਹੈ, Swift V D I, N R I ਵੀਰ ਦੀ ਗੱਡੀ ਹੈ, ਲਾਸਟ ਮਾਡਲ ਦੋ ਹਜ਼ਾਰ ਤੇਰਾਂ ਜੀ ਤੇ ਡਿਮਾਂਡ ਰੱਖੀ ਗਈ ਹੈ ਤਿੰਨ ਲੱਖ ਪੱਚੀ ਹਜ਼ਾਰ ਰੁਪਏ। ਬਿਆਸੀ ਨੌ ਸੌ ਬਵੰਜਾ ਜ਼ੀਰੋ ਸਤਾਰਾਂ ਇਕਵੰਜਾ, ਬਿਆਸੀ ਨੌ ਸੌ ਬਵੰਜਾ ਜ਼ੀਰੋ ਸਤਾਰਾਂ ਇਕਵੰਜਾ, ਇਸ ਨੰਬਰ ਤੇ ਫੋਨ ਕਰਕੇ ਐਨ ਆਰ I ਵੀਰ ਦੀ ਸਵਿਫਟ ਵੀ ਡੀ ਆਈ ਗੱਡੀ ਲਾਸਟ ਮਾਡਲ ਦੋ ਹਜ਼ਾਰ ਤੇਰਾਂ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਗੱਡੀ ਦੇਵੀਗੜ੍ਹ ਏਰੀਆ ਦੇ ਵਿੱਚ ਖੜੀ ਹੈ, ਜਾ ਕੇ ਡੀਲ ਕਰ ਸਕਦੇ ਹੋ। ਜਲੰਧਰ ਏਰੀਏ ਤੋਂ ਟਰਾਲੀ ਆਈ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਬੈੱਡ ਵਗੈਰਾ ਲੱਗੇ ਹੋਏ ਨੇ, ਸਾਫ਼ ਕੰਡੀਸ਼ਨ ਦੀ ਫੁੱਲ ਹੈਵੀ ਟਰਾਲੀ ਹੈ, ਪੰਤਾਲੀ ਪਰਸੈਂਟ ਟਾਇਰ ਪਏ ਨੇ, ਬਾਰਾਂ ਬਾਈ ਛੇ ਪੁਆਇੰਟ ਪੰਜ ਦੀ ਇਹ ਟਰਾਲੀ ਹੈ, ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਇਕਿਆਸੀ ਨੌ ਸੌ ਅੱਸੀ ਸਤਾਸੀ ਚਾਰ ਸੌ ਪਚਵੰਜਾ, ਇਕਿਆਸੀ ਨੌ ਸੌ ਅੱਸੀ ਸਤਾਸੀ ਚਾਰ ਸੌ ਪਚਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਨੂੰ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਹਰ ਰੋਜ਼ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਏਰੀਆ ਜਾਖਲ ਮੰਡੀ ਤੋਂ ਜੀ platina ਮੋਟਰਸਾਈਕਲ ਆਇਆ ਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਪੰਦਰਾਂ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਸਤਾਨਵੇਂ ਦੋ ਸੌ ਛਿਆਨਵੇਂ ਬਾਹਠ ਜ਼ੀਰੋ ਇਕਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ platina ਮੋਟਰਸਾਈਕਲ ਦੋ ਹਜ਼ਾਰ ਅੱਠ ਮਾਡਲ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਮੋਟਰਸਾਈਕਲ ਜਾਖਲ ਮੰਡੀ ਦੇ ਵਿੱਚ ਹੈ, ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਬੈਠ ਕੇ ਡੀਲ ਕਰ ਸਕਦੇ ਹੋ ਜੀ। ਜਿਹੜੇ ਵੀਰ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜਿਨ੍ਹਾਂ ਵੀਰਾਂ ਨੇ, ਤੇ ਜਿਹੜੇ ਵੀਰ ਅੱਗੇ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਕਾਪੀ ਦੋ ਹਜ਼ਾਰ ਅਠਾਰਾਂ ਦੀ ਹੈ ਤੇ ਮਾਡਲ ਦੋ ਹਜ਼ਾਰ ਸਤਾਰਾਂ ਜੀ, ਫਸਟ ਓਨਰ ਹੈ ਜੀ, ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ, ਮੋਗਾ ਨੰਬਰ ਹੈ ਜੀ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਏਰੀਆ ਜੀ ਭਦੌੜ। ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ, ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ, ਰੇਟ ਵਗੈਰਾ ਪੁੱਛ ਕੇ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ ਟਰੈਕਟਰ ਬਾਰੇ ਤੁਸੀਂ ਖਰੀਦ ਸਕਦੇ ਹੋ। ਕੋਟ ਈਸੇ ਖਾਂ ਮੋਗਾ ਤੋਂ ਟਰਾਲੀ ਆਈ ਹੈ ਜੀ। ਟਰਾਲੀ ਦਾ ਸਾਈਜ਼ ਹੈ ਜੀ ਬਾਰਾਂ ਬਾਈ ਛੇ ਪੁਆਇੰਟ ਪੰਜ ਹੈ ਜੀ, ਅੱਸੀ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਸਿੰਗਲ ਟਾਇਰੀ ਟਰਾਲੀ ਹੈ ਜੀ, ਫੁੱਲ ਹੈਵੀ ਬਣੀ ਹੋਈ ਹੈ, ਵਧੀਆ ਬਿੱਡ ਲੱਗੇ ਨੇ, ਵਧੀਆ ਕੰਡੀਸ਼ਨ ਦੀ ਟਰਾਲੀ ਹੈ ਇਹ। ਏਰੀਆ ਜੀ ਕੋਟ ਈਸੇ ਖਾਂ।
ਤਿਰਾਨਵੇਂ ਇੱਕ ਸੌ ਬਾਨਵੇਂ ਜ਼ੀਰੋ ਛੱਤੀ ਚੁਰੰਜਾ, ਤਿਰਾਨਵੇਂ ਇੱਕ ਸੌ ਬਾਨਵੇਂ ਜ਼ੀਰੋ ਛੱਤੀ ਚੁਰੰਜਾ, ਇਸ ਨੰਬਰ ਤੇ ਫੋਨ ਕਰਕੇ ਬਾਰਾਂ ਬਾਏ ਛੇ ਪੁਆਇੰਟ ਪੰਜ ਦੀ ਟਰਾਲੀ ਅੱਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਇੱਕ ਵਾਰ ਵੀਡੀਓ ਦੇ ਵਿੱਚ ਵੀ ਦੇਖ ਲਿਓ। ਸਾਫ਼ ਕੰਡੀਸ਼ਨ ਦੀ ਟਰਾਲੀ ਹੈ, ਜਾਲੀ ਵਾਲੇ ਵਧੀਆ ਬਿੱਡ ਲੱਗੇ ਹੋਏ ਨੇ। ਪਲਾਟ ਵਿਕਾਊ ਹੈ ਜੀ। ਪਲਾਟ ਦਾ ਸਾਈਜ਼ ਹੈ ਛੱਬੀ ਬਾਏ ਪੰਜਾਹ ਗਜ਼, ਦੋਸਾਂਝ ਰੋਡ ਮੋਗਾ, ਵਧੀਆ ਵੀਹ ਫੁੱਟ ਗਲੀ ਤੇ ਹੈ, ਨੇੜੇ ਸੈਕਰਡ ਹਾਰਟ ਸਕੂਲ। ਖਰੀਦਣ ਦੇ ਲਈ ਮਾਲਕ ਵੀਰ ਦੇ ਨੰਬਰ ਨੋਟ ਕਰ ਲਓ, ਸਕਰੀਨ ਤੇ ਚੱਲ ਰਹੇ ਨੇ। ਦੋ ਨੰਬਰ ਨੇ, ਦੋਨਾਂ ਤੇ ਕਾਲ ਕਰਕੇ ਖਰੀਦ ਸਕਦੇ ਹੋ। ਨੰਬਰ ਹੈ ਜੀ ਚੁਰਾਸੀ ਇੱਕ ਸੌ ਪੰਜਾਹ ਚੌਦਾਂ ਸੱਤ ਸੌ ਬੱਤੀ, ਦੂਜਾ ਨੰਬਰ ਹੈ ਜੀ ਉਣਾਸੀ ਸੱਤ ਸੌ ਚੌਂਤੀ ਉਣਾਨਵੇਂ ਇੱਕ ਸੌ ਚਾਲੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਪਲਾਟ ਬਾਰੇ ਹੋਰ ਵੀ ਜਾਣਕਾਰੀ ਲੈ ਕੇ ਪਲਾਟ ਹੈ ਜਿਹੜਾ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਸੱਜਰ ਸੂਈ ਭਲੂਰ ਬੈੜ ਵਿਕਾਊ ਹੈ ਜੀ। ਦੁੱਧ ਹੈਗਾ ਜੀ ਚੌਦਾਂ ਲੀਟਰ, ਪੰਜ ਦਿਨਾਂ ਦੀ ਸੂਈ ਹੈ ਜੀ, ਮਗਰ ਵੱਛੀ ਹੈ, ਚਾਰ ਦੰਦ ਹੈ ਜੀ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਰੇਟ ਹੈ ਪੰਜਾਹ ਹਜ਼ਾਰ। ਸਤਾਸੀ ਦੋ ਸੌ ਉਨਾਨਵੇਂ ਤੇਈ ਇੱਕ ਸੌ ਸੱਤ, ਸਤਾਸੀ ਦੋ ਸੌ ਉਨਾਨਵੇਂ ਤੇਈ ਇੱਕ ਸੌ ਸੱਤ, ਇਸ ਨੰਬਰ ਤੇ ਫੋਨ ਕਰਕੇ ਸੱਜਰ ਸੂਈ ਹੋਈ ਜਿਹੜੀ ਬੈੜ ਹੈ, ਪੰਜ ਦਿਨਾਂ ਦੀ ਸੂਈ ਹੈ, ਮਗਰ ਵੱਛੀ ਹੈ ਜੀ, ਦੁੱਧ ਚੌਦਾਂ ਲੀਟਰ ਹੈ, ਪੰਜਾਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਫੇਸਬੁੱਕ, ਇੰਸਟਾ, YouTube ਜਿੱਥੇ ਤੁਹਾਡਾ ਦਿਲ ਕਰੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਤੇ ਸ਼ੇਅਰ ਕਰਕੇ ਜੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸਕੂਲ bus ਵਿਕਾਊ ਹੈ ਜੀ, ਸਾਢੇ ਚਾਰ ਲੱਖ ਰੁਪਏ ਦਾ ਰੇਟ ਰੱਖਿਆ ਗਿਆ, ਬਾਕੀ ਮਾਨਤਾਨ ਮੌਕੇ ਤੇ ਕਰ ਦੇਣਗੇ। ਐਸ ਐਸ ਡੀ ਕ੍ਰਿਸ਼ਨਾ ਵਾਟਿਕਾ ਸਕੂਲ 'ਚ ਪੱਕੀ ਲੱਗੀ ਹੋਈ ਹੈ ਇਹ ਵੈਨ, ਏਰੀਆ ਬਠਿੰਡਾ, ਕਾਗਜ਼ ਵਗੈਰਾ ਪੂਰੇ ਨੇ। ਸਾਢੇ ਚਾਰ ਲੱਖ ਰੁਪਏ ਦਾ ਰੇਟ ਹੈ ਜੀ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਪਚਾਨਵੇਂ ਚਾਰ ਸੌ ਅਠਾਰਾਂ ਅਠਵੰਜਾ ਜ਼ੀਰੋ ਉਨੱਤੀ, ਪਚਾਨਵੇਂ ਚਾਰ ਸੌ ਅਠਾਰਾਂ ਅਠਵੰਜਾ ਜ਼ੀਰੋ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਸਕੂਲ bus ਹੈ ਜਿਹੜੀ ਤੁਸੀਂ ਸਾਢੇ ਚਾਰ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਠਿੰਡੇ ਏਰੀਏ ਦੇ ਵਿੱਚ ਹੈ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਬਸ ਤੁਸੀਂ ਜਾ ਕੇ ਕਾਲ ਕਰਕੇ ਖਰੀਦ ਸਕਦੇ ਹੋ। ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ ਕੀ ਲੋਕੇਸ਼ਨ ਹੈ ਜ਼ਮੀਨ ਦੀ। ਪੰਦਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਆਲੂਆਂ ਵਾਲੀ ਜ਼ਮੀਨ ਹੈ, ਦੋ ਪੱਚੀ ਪੱਚੀ ਦੀਆਂ ਮੋਟਰਾਂ ਨੇ, ਤਕਸੀਮ ਟੱਕ ਹੈ ਜੀ, ਵਿੱਚ ਦੋ ਪੱਚੀ ਪੱਚੀ ਦੀਆਂ ਮੋਟਰਾਂ ਲੱਗੀਆਂ ਹੋਈਆਂ ਨੇ, ਤਕਸੀਮ ਟੱਕ ਹੈ ਜੀ। ਇਹ ਪੰਦਰਾਂ ਕਿੱਲੇ ਜ਼ਮੀਨ ਹੈ, ਏਰੀਆ ਜੀ ਝਾਂਸਾ ਕੁਰੂਕਸ਼ੇਤਰ, ਰੇਟ ਹੈ ਪਚਵੰਜਾ ਲੱਖ ਰੁਪਇਆ ਕਿੱਲੇ ਦਾ। ਪਚਾਸੀ ਜ਼ੀਰੋ ਉਣਹੱਤਰ ਇੱਕੀ ਨੌ ਸੌ ਇੱਕੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਦਰਾਂ ਕਿੱਲੇ ਜ਼ਮੀਨ ਪਚਵੰਜਾ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ।
add ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਇੱਕ ਤੁਸੀਂ ਵਧੀਆ ਵੀਡੀਓ ਬਣਾਉਣੀ ਹੈ, ਪੰਜ ਸੱਤ ਫੋਟੋਆਂ ਤੇ ਸਾਰੀ ਜਾਣਕਾਰੀ WhatsApp ਕਰ ਦੇਣੀ ਹੈ ਜੀ। ਉਸ ਤੋਂ ਬਾਅਦ ਤੁਹਾਡੀ ad YouTube tractor mela channel, Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਜੇਕਰ ਕਿਸੇ ਵੀਰ ਨੇ ਕੋਈ ਬਿਜ਼ਨਸ ਦੀ ਐਡ ਕਰਵਾਉਣੀ ਹੈ ਤਾਂ ਉਹ ਵੀ ਇਹ ਨੰਬਰ ਤੇ ਸੰਪਰਕ ਕਰ ਸਕਦਾ ਹੈ। ਤੇ ਨਵੇਂ ਸਾਲ ਦੀਆਂ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।